ਆ, ਆਪਣੇ ਗੁਣਾਂ ਤੋਂ ਪਛਾਣਿਆ ਜਾਵੇਗਾ। ਹਾਲੇਲੂਇਆ। ਆਪਣੇ ਅੰਦਰ ਇਹ ਗੁਣ ਹੋਣੇ ਚਾਹੀਦੇ ਹੈ, ਹਰ ਇੱਕ ਦੇ ਅੰਦਰ ਹੋਣੇ ਚਾਹੀਦੇ ਮਸੀਹ 'ਚ ਆ ਕੇ ਸੱਚਮੁੱਚ। ਹਾਲੇਲੂਇਆ। ਸੰਸਾਰ ਵਾਲੇ ਆਪਾਂ ਕੰਮ ਛੱਡਦੇ ਨੇ, ਉਹ ਪਹਿਲਾਂ ਆਪਾਂ ਕਰ ਲਏ ਜਿਹੜੇ ਕਰ ਲਏ, ਹੁਣ ਉਹ ਛੱਡਣੇ ਆ। ਹਾਲੇਲੂਇਆ। ਇੱਕ ਇੱਕ ਕਰਕੇ ਪਰਮੇਸ਼ਰ ਨੂੰ ਕਿਹਾ ਕਰੋ, ਪਰਮੇਸ਼ਰ ਤੇਰੇ ਆਤਮਾ ਦੇ ਫਲ ਮੇਰੇ ਅੰਦਰ ਹੋਣ, ਇਹ ਪ੍ਰਗਟ ਹੋਣੇ, ਲੋਕਾਂ ਨੂੰ ਵੀ ਦਿਸਣ। ਹਾਲੇਲੂਇਆ। ਕਹਿੰਦਾ ਅਤੇ ਜਿਹੜੇ ਮਸੀਹ ਯੀਸ਼ੂ ਦੇ ਹਨ, ਉਹਨਾਂ ਨੇ ਸਰੀਰ ਨੂੰ ਉਹਨਾਂ ਦੀਆਂ ਕਾਮਨਾ ਤੇ ਵਿਸ਼ਿਆਂ ਸਣੇ ਸਲੀਬ ਉੱਤੇ ਚਾੜ੍ਹ ਦਿੱਤਾ। ਜਿਹੜੇ ਸੱਚਮੁੱਚ ਆਪਾਂ ਪ੍ਰਭੂ ਯੀਸ਼ੂ ਦੇ ਬਣ ਗਏ, ਜੋ ਆਪਣੀਆਂ ਪਹਿਲੇ ਕੰਮ ਸੀ ਉਹ ਸਾਰੇ ਆਪਾਂ ਸਲੀਬ 'ਤੇ ਪ੍ਰਭੂ ਨੇ ਆਪਣੇ ਸਲੀਬ 'ਤੇ ਚੁੱਕ ਲਏ। ਹਾਲੇਲੂਇਆ। ਚੱਕ ਲਏ ਕਿ ਨਹੀਂ? ਆਪਣੇ ਬਦਲੇ, ਆਪਣੇ ਪਾਪਾਂ ਦੇ ਬਦਲੇ ਉਹ ਸਲੀਬ 'ਤੇ ਚੜ੍ਹਾਇਆ ਗਿਆ। ਹਾਲੇਲੂਇਆ। ਜਦੋਂ ਆਪਣਾ ਬਪਤਿਸਮਾ ਹੁੰਦਾ ਉਦੋਂ ਆਪਾਂ ਨੂੰ ਕੀ ਕਹਿੰਦੇ ਹੁੰਦੇ ਆ? ਪੁਰਾਣੀਆਂ ਗੱਲਾਂ ਸਾਰੀਆਂ ਛੱਡ ਦੇ। ਹਾਲੇਲੂਇਆ। ਤੁਹਾਡੇ ਧੋਤੇ ਜਾਣ ਜਿਹੜੇ ਪਾਪ ਹੈ, ਉਹ ਤਾਂ ਆਪਾਂ ਨੂੰ ਬਪਤਿਸਮਾ ਦਿੰਦੇ। ਹਾਲੇਲੂਇਆ। ਜੇ ਆਪਾਂ ਬਪਤਿਸਮੇ ਲੈ ਕੇ ਫੇਰ ਪਾਪਾਂ 'ਚ ਪੈ ਗਏ, ਫੇਰ ਕਦੋਂ ਮਾਫ ਹੋਣਗੇ? ਫੇਰ ਆਪਾਂ ਨੂੰ ਸਜ਼ਾ ਵੀ ਮਿਲਦੀ ਹੈ। ਕਿਹਦੀ ਮਿਲਦੀ ਹੈ? ਪਰਮੇਸ਼ਰ ਦੰਡ ਵੀ ਲਾਉਂਦਾ ਵਾ। ਹਾਲੇਲੂਇਆ। ਇਸ ਤਰ੍ਹਾਂ ਕਰਕੇ ਆਪਾਂ ਜਦੋਂ ਪ੍ਰਭੂ 'ਚ ਆ ਗਏ, ਇਹਨਾਂ ਚੀਜ਼ਾਂ ਤੋਂ ਆਪਾਂ ਕੀ ਕਰਨਾ ਵੈ? ਦੂਰ ਰਹਿਣਾ ਵੈ। ਕਹਿੰਦਾ ਜੇ ਅਸੀਂ ਆਤਮਾ ਦੁਆਰਾ ਜਿਉਂਦੇ ਹਾਂ ਤਾਂ ਆਤਮਾ ਦੁਆਰਾ ਚੱਲੀਏ ਵੀ। ਹਾਲੇਲੂਇਆ। ਜੇ ਆਪਾਂ ਆਤਮਾ ਦੇ ਦੁਆਰਾ ਜਿਉਂਦੇ ਤੇ ਆਤਮਾ ਦੇ ਦੁਆਰਾ ਹੀ ਆਪਾਂ ਚੱਲਣਾ, ਆਪਣਾ ਚਾਲ ਚੱਲਣ ਵੀ ਆਤਮਾ ਦੇ ਦੁਆਰਾ ਹੀ ਹੋਵੇ। ਹਾਲੇਲੂਇਆ। ਕਹਿੰਦਾ ਅਸੀਂ ਫੋਕਾ ਘਮੰਡ ਨਾ ਕਰੀਏ ਕਿ ਇੱਕ ਦੂਜੇ ਨੂੰ ਖਿਝਾਈਏ ਅਤੇ ਇੱਕ ਦੂਜੇ ਨਾਲ ਖਾਰ ਕਰੀਏ। ਹਾਲੇਲੂਇਆ। ਖਿਝਾਉਣਾ ਨਹੀਂ ਕਿਸੇ ਨੂੰ, ਖਾਰ ਨਹੀਂ ਕਰਨੀ ਕਿਸੇ ਤੇ ਵੀ। ਹਾਲੇਲੂਇਆ। ਜੇ ਸਾਰੇ ਚੰਗੇ ਹੋਣ ਫਿਰ ਤਾਂ ਸਵਰਗ ਆ ਜਾਵੇ। ਹਾਲੇਲੂਇਆ। ਉਹ ਕਹਿੰਦਾ ਨਹੀਂ ਕੋਈ ਬਦਲਦਾ, ਆਪ ਨੂੰ ਬਦਲ ਕੇ ਦੇਖੋ, ਖੁਦ ਬਦਲ ਕੇ ਦੇਖੋ। ਹਾਲੇਲੂਇਆ। ਕਿਸੇ ਤੇ ਖਾਰ ਨਹੀਂ ਕਰਨੀ। ਮੇਰੇ ਕੋਲ ਪਿੱਛੋਂ ਮੇਰੇ ਆਉਂਦਾ, ਤੁਹਾਨੂੰ ਪਹਿਲਾਂ ਬਰਕਤਾਂ ਮਿਲ ਗਈਆਂ, ਪ੍ਰਭੂ ਮੈਂ ਕਦੋਂ ਦਾ ਆਉਣਾ? ਬਰਕਤਾਂ ਤਾਂ ਮਿਲਣੀਆਂ, ਜਿਹੜੀ ਆਪਣੀ ਬਰਕਤ ਆਪਾਂ ਨੂੰ ਹੀ ਮਿਲਣੀ, ਕੋਈ ਖੋ ਨਹੀਂ ਸਕਦਾ। ਹਾਲੇਲੂਇਆ। ਉਹਦਾ ਕੋਈ ਟਾਈਮ ਰੱਖਿਆ, ਜੋ ਪਰਮੇਸ਼ਰ ਨੇ ਕਹਿਤਾ ਤੁਹਾਨੂੰ ਦੇਣੀਆਂ ਤਾਂ ਆਪਾਂ ਨੂੰ ਦੇਣੀਆਂ ਹੀ ਦੇਣੀਆਂ ਵਾ। ਹਾਲੇਲੂਇਆ। ਮਿਲਣਗੀਆਂ ਕਦੋਂ? ਜਦੋਂ ਆਪਣੇ ਅੰਦਰੋਂ ਇਸ ਆਤਮਾ ਦੇ ਫਲ ਆ ਗਏ। ਹਾਲੇਲੂਇਆ। ਇਸ ਤਰ੍ਹਾਂ ਕਰਕੇ ਫਿਰ ਆਪਾਂ ਨੂੰ ਜਿੰਨੇ ਮਰਜ਼ੀ ਵਰਤ ਰੱਖ ਲਈਏ, ਜਿੰਨੇ ਮਰਜ਼ੀ ਆਪਾਂ ਬਾਈਬਲ ਪੜ੍ਹ ਲਈਏ, ਜਿੰਨੇ ਮਰਜ਼ੀ ਭਜਨ ਗਾ ਲਈਏ, ਆਪਣੇ ਅੰਦਰ ਹੀ ਚੀਜ਼ਾਂ ਭਰੀਆਂ ਤਾਂ ਉੱਥੇ ਕੋਈ ਫਾਇਦਾ ਨਹੀਂ। ਹਾਲੇਲੂਇਆ। ਪਰਮੇਸ਼ਰ ਕਹਿੰਦਾ ਤੁਹਾਡਾ ਮਨ ਸਾਫ਼ ਹੋਣਾ ਚਾਹੀਦਾ ਵਾ। ਨਿੱਕੇ ਬੱਚੇ ਦਾ ਮਨ ਕਿੰਨਾ ਸਾਫ਼ ਹੁੰਦਾ ਵਾ, ਆਪਾਂ ਉਹਨੂੰ ਦੱਸ ਦਿੰਦੇ ਹਾਂ, ਫਿਰ ਉਹਨੂੰ ਪਤਾ ਲੱਗਦਾ। ਆਪਾਂ ਉਹਨੂੰ ਕਿੰਨਾ ਵੀ ਰੋਕੀਏ ਇੱਥੇ ਨਹੀਂ ਜਾਣਾ, ਉਹ ਜਾਊਗਾ ਜਾਣ ਜਾਣ ਕੇ। ਹਾਲੇਲੂਇਆ। ਆਪਾਂ ਲੜਦੇ ਹਾਂ ਲੋਕਾਂ ਨਾਲ, ਉਹ ਤਾਂ ਨਹੀਂ ਲੜਦੇ ਗੇ, ਉਹਨਾਂ ਨੇ ਜਾਣਾ ਹੀ ਜਾਣਾ। ਉੱਥੇ ਬੱਚਾ ਮਨ ਦਾ ਸਾਫ਼ ਹੁੰਦਾ। ਹਾਲੇਲੂਇਆ। ਇਸ ਤਰ੍ਹਾਂ ਕਰਕੇ ਆਪਾਂ ਉਹੋ ਜਿਹਾ, ਕਹਿੰਦਾ ਤੁਹਾਡਾ ਮਨ ਜਿਹੜਾ ਨਿੱਕੇ ਬਾਲਕ ਦੀ ਨਿਆਈਂ ਹੋਣਾ ਚਾਹੀਦਾ ਵਾ। ਹਾਲੇਲੂਇਆ। ਪਰਮੇਸ਼ਰ ਸੱਚਮੁੱਚ ਆਪਾਂ ਨੂੰ ਪਰਮੇਸ਼ਰ ਨੇ ਚੁਣਿਆ ਨੂੰ ਕੋਈ ਸੋਚ ਸਮਝ ਕੇ ਆਪਾਂ ਨੂੰ ਚੁਣਿਆ ਵਾ। ਹਾਲੇਲੂਇਆ। ਧੰਨਵਾਦ ਕਰਿਆ ਕਰੋ ਪਰਮੇਸ਼ਰ ਦਾ, ਜਿਹੜਾ ਆਪਾਂ ਨੂੰ ਇਕੱਠਿਆਂ ਕਰਦਾ ਵੈ, ਆਪਾਂ ਨੂੰ ਆਪਦੇ ਬਲ ਦੇ ਨਾਲ ਤੋਰਦਾ ਵੈ, ਆਪਾਂ ਨੂੰ ਜ਼ਿੰਦਗੀ ਦਿੰਦਾ, ਆਪਾਂ ਨੂੰ ਨਵੇਂ ਸਾਹ ਦਿੰਦਾ ਵੈ, ਤੰਦਰੁਸਤੀ ਦਿੰਦਾ ਵੈ। ਹਾਲੇਲੂਇਆ। ਹਾਲੇਲੂਇਆ। ਅੱਜ ਪ੍ਰਭੂ ਭੋਜ ਆਪਣੇ ਆਪ ਨੂੰ ਮਨਾਂ ਨੂੰ ਖੋਲੋ, ਸੱਚਮੁੱਚ ਪਰਮੇਸ਼ਰ ਤੋਂ ਮੰਗੋ, ਪਰਮੇਸ਼ਰ ਜੀ ਜਦੋਂ ਹੀ ਤੇਰਾ ਪ੍ਰਭੂ ਤੇਰਾ ਲਹੂ ਔਰ ਬਦਨ ਮੇਰੇ ਅੰਦਰ ਗਿਆ, ਸੱਚਮੁੱਚ ਜੋ ਮੇਰੀਆਂ ਬਿਮਾਰੀਆਂ ਸਾਰੀਆਂ ਛੱਡ ਕੇ ਚਲੀਆਂ ਜਾਣ। ਹਾਲੇਲੂਇਆ। ਮੈਂ ਆਜ਼ਾਦ ਹੋ ਕੇ ਜਾਣਾ ਮੈਂ। ਹਾਲੇਲੂਇਆ। ਆਜ਼ਾਦੀ ਕੌਣ ਦਿੰਦਾ ਵੈ? ਪਰਮੇਸ਼ਰ ਦਿੰਦਾ ਵੈ। ਹਾਲੇਲੂਇਆ।